ਦੇਖੋ, ਪੰਜਾਬ ਦੇ ਵਿੱਚ ਅਪਰਾਧੀ ਬੇਖੌਫ ਹੋ ਕੇ ਵਾਰਦਾਤਾਂ ਕਰ ਰਹੇ ਨੇ। ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਤੇ ਫੇਲ ਹੈ, ਕਿਉਂਕਿ ਲਾਅ ਐਂਡ ਆਰਡਰ ਤੇ ਇੱਕ ਮਜ਼ਬੂਤ ਪ੍ਰਾਈਮ CM ਚਾਹੀਦਾ ਹੁੰਦਾ ਹੈ, ਪਰ ਜਦੋਂ ਪਾਵਰ ਸੈਂਟਰ ਦੋ ਦੋ ਹੋਣ ਨਾ, ਫਿਰ ਸਿਸਟਮ ਕੰਮ ਨਹੀਂ ਕਰਦਾ। ਗੈਂਗਲੈਂਡ ਬਣਿਆ ਪਿਆ ਇਸ ਵੇਲੇ ਪੰਜਾਬ। ਬਾਹਰੋਂ ਬਹਿ ਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਹ ਤੇ ਉਹ ਨੇ ਜਿਹੜੇ ਮਾਰੇ ਜਾ ਰਹੇ, ਕੁਛ ਜਿਹੜੇ ਨਹੀਂ ਦਿੰਦੇ ਫਿਰੌਤੀ ਉਹਨਾਂ ਦੇ ਗੋਲੀਆਂ ਚੱਲਦੀਆਂ, ਤੇ ਜਿਹੜੇ ਆਰਾਮ ਨਾਲ ਦੇਈ ਜਾਂਦੇ ਉਹ ਪਤਾ ਹੀ ਨਹੀਂ ਕਿੰਨੇ ਕੁ ਅੱਜ। ਅੱਜ ਬਹੁਤ ਵੱਡੇ ਮੁਸ਼ਕਲ ਦੇ ਵਿੱਚੋਂ ਪੰਜਾਬ ਲੰਘ ਰਿਹਾ, ਆਮ ਜਿਹੜਾ ਸ਼ਹਿਰੀ ਇਹਦੇ ਚੋਂ ਲੰਘ ਰਿਹਾ।
आज जो जलंधर में अ, सरेआम आम आम आदमी पार्टी के नेता का कत्ल किया गया है, आप क्या
ਗੋਲੀਆਂ ਮਾਰੀਆਂ ਗਈਆਂ। ਗੁਰਦੁਆਰੇ ਤੋਂ ਬਾਅਦ ਮੱਥਾ ਟੇਕ ਕੇ ਆ ਰਹੇ ਸੀ, ਸਰੇਆਮ ਗੋਲੀਆਂ ਮਾਰੀਆਂ।
जी।
ਦੇਖੋ, ਪੰਜਾਬ ਦੇ ਵਿੱਚ ਅਪਰਾਧੀ ਬੇਖੌਫ ਹੋ ਕੇ ਵਾਰਦਾਤਾਂ ਕਰ ਰਹੇ ਨੇ ਔਰ ਅੱਜ ਬੜੇ ਦੁੱਖ ਦੀ ਗੱਲ ਹੈ, ਆਮ ਆਦਮੀ ਪਾਰਟੀ ਦੇ ਇੱਕ ਨੇਤਾ ਦਾ ਗੁਰੂ ਘਰ ਵਿਖੇ, ਮਾਡਲ ਟਾਊਨ ਗੁਰਦੁਆਰੇ ਵਿਖੇ ਉਹਦਾ ਕਤਲ ਕਰ ਦਿੱਤਾ ਗਿਆ। ਨਿਤ ਦਿਨ ਵੱਡੇ ਤੋਂ ਵੱਡੀ ਵਾਰਦਾਤ ਜਿਹੜੀ ਉਹ ਪੰਜਾਬੀਆਂ ਨੂੰ ਵੇਖਣ ਲਈ ਮਿਲ ਰਹੀ। ਪੂਰੇ ਤਣਾਅ ਦਾ ਮਾਹੌਲ ਹੈ, ਪੂਰੇ ਡਰ ਦਾ ਮਾਹੌਲ ਹੈ। ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਤੇ ਫੇਲ ਹੈ, ਕਿਉਂਕਿ ਲਾਅ ਐਂਡ ਆਰਡਰ ਤੇ ਇੱਕ ਮਜ਼ਬੂਤ ਪ੍ਰਾਈਮ CM ਚਾਹੀਦਾ ਹੁੰਦਾ ਹੈ, ਪਰ ਜਦੋਂ ਪਾਵਰ ਸੈਂਟਰ ਦੋ ਦੋ ਹੋਣ ਨਾ, ਫਿਰ ਸਿਸਟਮ ਕੰਮ ਨਹੀਂ ਕਰਦਾ। ਤੁਸੀਂ ਇੱਥੋਂ ਤੱਕ ਵੇਖ ਲਓ ਕਿ ਇੱਕ ਗੈਂਗਲੈਂਡ ਬਣਿਆ ਪਿਆ ਇਸ ਵੇਲੇ ਪੰਜਾਬ। ਬਾਹਰੋਂ ਬਹਿ ਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਹ ਤੇ ਉਹ ਨੇ ਜਿਹੜੇ ਮਾਰੇ ਜਾ ਰਹੇ, ਕੁਛ ਜਿਹੜੇ ਨਹੀਂ ਦਿੰਦੇ ਫਿਰੌਤੀ ਉਹਨਾਂ ਦੇ ਗੋਲੀਆਂ ਚੱਲਦੀਆਂ, ਤੇ ਜਿਹੜੇ ਆਰਾਮ ਨਾਲ ਦੇਈ ਜਾਂਦੇ ਉਹ ਪਤਾ ਹੀ ਨਹੀਂ ਕਿੰਨੇ ਕੁ ਅੱਜ ਜਿਹੜੇ ਆਪਣੀ ਜਾਨ ਬਚਾਉਣ ਲਈ। ਸੋ ਦੂਸਰਾ, ਕੋਈ ਨਿੱਜੀ ਨਿੱਜੀ ਵੀ ਕਿਸੇ ਦੀ ਕੋਈ ਰੌਲਾ ਲੜਾਈ ਆ, ਗੋਲੀ ਚਲਾਉਣ ਲੱਗਾ ਕੋਈ ਵੇਂਹਦਾ ਨਹੀਂ, ਕਿਉਂਕਿ ਪੁਲਿਸ ਦਾ ਡਰ ਨਹੀਂ ਰਹਿ ਗਿਆ, ਖੌਫ ਹੀ ਨਹੀਂ ਹੈਗਾ, ਕਾਨੂੰਨ ਦਾ ਕੋਈ ਖੌਫ ਨਹੀਂ ਹੈਗਾ ਗੋਲੀ ਚਲਾਉਣ ਵਾਲੇ ਨੂੰ ਕਿ ਮੈਨੂੰ ਕਾਨੂੰਨ ਦੀ ਕੋਈ ਡਰ ਹੋਏਗਾ। ਨਿੱਕੀਆਂ ਨਿੱਕੀਆਂ ਲੜਾਈਆਂ ਦੇ ਵਿੱਚ ਪਿੰਡਾਂ ਤੱਕ ਵੀ ਆਮ ਆਦਮੀ ਪਾਰਟੀ ਵੀ ਉਹੀ ਕੰਮ ਪਰਚਿਆਂ ਵਾਲਾ ਕਲਚਰ ਫੜਿਆ ਕਿ ਸਾਡੇ ਬੰਦੇ ਨੇ ਸੱਟਾਂ ਲਾਈਆਂ ਭਾਵੇਂ, ਤੇ ਉਹ ਦੂਜੇ ਨੂੰ ਆਪਣਾ ਸੱਟਾਂ ਲਵਾ ਕੇ ਜਾਅਲੀ ਬਣਾ ਕੇ ਤੇ ਉਹਨਾਂ ਨੂੰ ਅੰਦਰ ਪਾ ਦਿੰਦੇ। ਉਹ ਉਸ ਹਾਲਾਤ ਮਾੜਿਆਂ ਦੇ ਕਰਕੇ ਅੱਜ ਅੱਜ ਪੂਰਨ ਤੌਰ ਦੇ ਉੱਤੇ ਪੰਜਾਬ ਜਿਹੜਾ ਆ ਬਿਲਕੁਲ ਲਹੂ ਲੁਹਾਨ ਹੋਇਆ। ਇਸ ਗੈਰ ਕਾਨੂੰਨੀ ਜਿਹੜਾ ਅਹ, ਜਿਹੜੇ ਮਰਡਰ ਨੇ ਉਹਨਾਂ ਦੀ ਦਲਦਲ 'ਚ ਫਸਦਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ, ਜਿੱਥੇ ਆਮ ਆਦਮੀ ਪਾਰਟੀ ਲਾਗੂ ਕਰਦੇ ਵੀ ਇਹ ਪੰਜਾਬ ਦੇ ਵਿੱਚ ਅਹ, ਜ਼ਿੰਮੇਵਾਰ ਹੈ, ਉੱਥੇ ਬੀਜੇਪੀ ਜਿਹੜੀ ਹੈ ਉਹ ਮੂਕ ਦਰਸ਼ਕ ਬਣ ਕੇ ਇਹ ਲਹੂ ਲੁਹਾਨ ਪੰਜਾਬ ਨੂੰ ਵੇਖ ਰਹੀ ਹੈ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਜਿੰਨੇ ਬਾਹਰ ਬੈਠੇ ਲੋਕ ਕਤਲ ਕਰਾ ਰਹੇ ਨੇ, ਗੈਂਗਸਟਰ ਨੇ, ਉਹਨਾਂ ਨੂੰ ਫੜ ਕੇ ਲਿਆਉਣਾ ਜਾਂ ਉਹਨਾਂ ਸਰਕਾਰਾਂ ਨਾਲ ਗੱਲ ਕਰਨੀ। ਕਦੀ ਵੀ ਨਹੀਂ ਸੁਣਿਆ ਉਹਨਾਂ ਕੋਈ ਗੱਲ ਕੀਤੀ ਹੋਊਗੀ। ਕਿਤੇ ਦੋ ਤਿੰਨ ਸਾਲ ਬਾਅਦ ਇੱਕ ਅੱਧਾ ਲੈ ਆਉਂਦੇ ਆ, ਉੱਤੇ ਬੜੀ ਵਾਹ ਵਾਹ ਕਰਦੇ ਨੇ, ਜਦ ਕਿ ਅੱਜ ਬਹੁਤ ਵੱਡੇ ਮੁਸ਼ਕਲ ਦੇ ਵਿੱਚੋਂ ਪੰਜਾਬ ਲੰਘ ਰਿਹਾ, ਆਮ ਜਿਹੜਾ ਸ਼ਹਿਰੀ ਇਹਦੇ ਚੋਂ ਲੰਘ ਰਿਹਾ।
ठीक।
ਸਰ, ਨਹੀਂ, ਲਗਾਤਾਰ ਜਿਹੜਾ ਰਵਨੀਤ ਸਿੰਘ ਬਿੱਟੂ ਨੂੰ ਗੱਦਾਰ ਕਿਹਾ ਗਿਆ, ਸੋ ਲਗਾਤਾਰ ਮਾਮਲਾ ਗਰਮਾਉਂਦਾ ਯਾਰ। ਬੀਤੇ ਦਿਨ ਹੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਉਹ ਬਿੱਟੂ ਨੂੰ ਨਹੀਂ ਗੱਦਾਰ ਕਿਹਾ ਗਿਆ, ਬਲਕਿ ਸਿੱਖ ਕੌਮ ਨੂੰ ਗੱਦਾਰ ਕਿਹਾ ਗਿਆ ਰਾਹੁਲ ਗਾਂਧੀ ਦੇ ਵੱਲੋਂ।
ਦੇਖੋ ਦੇਖੋ ਮੋਦੀ ਸਾਹਿਬ ਨੇ ਜਿਹੜੀ ਇਸ ਵੇਲੇ ਉਹ ਗਦਾਰੀ ਪੂਰੇ ਦੇਸ਼ ਨਾਲ ਹੋ ਰਹੀ ਹੈ ਨਾ, ਬੀਜੇਪੀ ਕਰ ਰਹੀ ਤੇ ਮੋਦੀ ਸਾਹਿਬ ਜਿਸ ਤਰੀਕੇ ਨਾਲ ਦੇਸ਼ ਨੂੰ ਮੰਡੀ ਬਣਾ ਰਹੇ ਆ, ਉਹ ਤੋਂ ਵੱਡੀ ਗਦਾਰੀ ਤਾਂ ਕੋਈ ਹੈ ਹੀ ਨਹੀਂ ਮੇਰਾ ਖਿਆਲ ਹੈ। ਸੋ ਜਿੱਥੋਂ ਤੱਕ ਬਿੱਟੂ ਦਾ ਗੱਲ ਹੈ, ਪਹਿਲੀ ਗੱਲ ਇਹ ਹੈ ਭਾਰਤੀ ਜਨਤਾ ਪਾਰਟੀ ਨੂੰ, ਉਹਨਾਂ ਦੇ ਲੀਡਰਾਂ ਨੂੰ ਗੱਲ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਇੱਕ ਸੱਜਣਤਾਈ ਦੇ ਤੌਰ ਤੇ ਬਿੱਟੂ ਰਾਹੁਲ ਜੀ ਦੇ ਬਹੁਤ ਲਾਗੇ ਰਿਹਾ ਔਰ ਉਹਨਾਂ ਨੇ ਗਦਾਰ ਦੋਸਤ ਕਿਹਾ ਉਹਨਾਂ ਨੂੰ। ਅਸੀਂ ਸਾਰੇ ਉੱਥੇ ਹੀ ਸਾਂ, ਕਿਉਂਕਿ ਉਹ ਵੀ ਪਹਿਲਾਂ ਤੁਰਿਆ ਆ। ਉਹਨੇ ਕਿਹਾ ਕਿ ਕਾਰਗਿਲ ਤੋਂ ਸ਼ਹੀਦ ਹੋਏ ਨੇ, ਉਹਨਾਂ ਕਿਹਾ ਉਹ ਮੇਰੇ ਗਦਾਰ ਦੋਸਤ। ਤੇ ਇਹ ਚ ਸਿੱਖ ਕਿੱਥੋਂ ਆ ਗਏ? ਅੱਛਾ, ਜਿੱਥੇ ਸਿੱਖ ਰਹਿੰਦੇ ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ, ਸਿੱਖਾਂ ਵੱਲੋਂ ਤਾਂ ਕੋਈ ਬਿਆਨ ਨਹੀਂ ਆਇਆ। ਦੂਜੀ ਗੱਲ, ਬਿੱਟੂ ਕਿੰਨਾ ਕੁ ਸਿੱਖ ਹੈ, ਉਹਦੇ ਥੱਲੇ ਹਰ ਇੱਕ ਦੇ ਥੱਲੇ ਮੀਡੀਆ ਦੇ ਕਮੈਂਟ ਤੁਸੀਂ ਪੜ੍ਹ ਲਿਓ, ਉਹ ਸਾਰਿਆਂ ਨੂੰ ਪਤਾ ਹੈ। ਸੋ ਗਦਾਰੀ ਕੀਤੀ ਹੈ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਨਾਲ। ਉਦਣ ਕਿੱਥੇ ਸਨ ਮੋਦੀ ਜੀ ਜਿੱਦਣ ਡਾਕਟਰ ਮਨਮੋਹਨ ਸਿੰਘ ਜੀ ਦਾ ਸੰਸਕਾਰ ਹੋਣਾ ਸੀ? ਸਭ ਤੋਂ ਵੱਡਾ ਸਿੱਖ, ਵਰਲਡ ਦਾ ਨੰਬਰ ਇੱਕ ਸਿੱਖ ਡਾਕਟਰ ਮਨਮੋਹਨ ਸਿੰਘ ਜੀ ਨੂੰ ਆਰਥਿਕਤਾ ਦਾ ਮਾਹਰ ਕਿਹਾ ਜਾਂਦਾ। ਬਿੱਟੂ ਨੂੰ ਤਾਂ ਲੁਧਿਆਣੇ ਵਾਲਿਆਂ ਪਸੰਦ ਨਹੀਂ ਕੀਤਾ, ਡਾਕਟਰ ਮਨਮੋਹਨ ਸਿੰਘ ਨੂੰ ਪੂਰੀ ਦੁਨੀਆ ਪਸੰਦ ਕਰਦੀ ਸੀ, ਲੋਹਾ ਮੰਨਦੀ ਸੀ ਉਹਨਾਂ ਦੀ ਆਰਥਿਕ ਨੀਤੀਆਂ ਦਾ। ਅੱਜ ਜਿੱਥੇ ਬਹਿ ਕੇ ਦੇਸ਼ ਚੱਲ ਰਿਹਾ ਨਾ, ਇਹਦੀਆਂ ਨੀਹਾਂ ਡਾਕਟਰ ਮਨਮੋਹਨ ਸਿੰਘ ਨੇ ਰੱਖੀਆਂ। ਇਹਨਾਂ ਨੂੰ ਪੁੱਛੋ, ਜਿੱਦਣ ਸੰਸਕਾਰ ਹੋਣਾ ਸੀ ਉਦੋਂ ਉਦੋਂ ਤੁਸੀਂ ਤੁਹਾਡਾ ਤੁਸੀਂ ਜਗ੍ਹਾ ਕਿਉਂ ਨਹੀਂ ਦਿੱਤੀ ਰਾਜਘਾਟ ਦਿੱਤੇ ਡਾਕਟਰ ਮਨਮੋਹਨ ਸਿੰਘ ਨੂੰ? ਤੁਹਾਡੇ ਨਾਲ ਅਸੀਂ ਲੜਦੇ ਵੀ ਰਹੇ, ਤੁਹਾਨੂੰ ਬਾਰ-ਬਾਰ ਤੁਹਾਨੂੰ ਅਪਰੋਚ ਕਰਦੇ ਰਹੇ, ਪਰ ਤੁਸੀਂ ਇੱਕ ਆਮ ਸ਼ਮਸ਼ਾਨ ਘਾਟ 'ਚ ਉਹਦਾ ਸੰਸਕਾਰ ਕੀਤਾ, ਕਿਉਂਕਿ ਤੁਹਾਨੂੰ ਅੱਛੇ ਲੋਕ ਇੰਡੀਆ ਦੇ ਪਸੰਦ ਨਹੀਂ। ਤੁਸੀਂ ਸਿੱਖਾਂ ਨਾਲ ਬੇਸਿਕਲੀ ਨਫ਼ਰਤ ਕਰਦੇ ਜੀ। ਸੱਤ ਸੌ ਕਿਸਾਨ ਮਾਰਤਾ ਤੁਸੀਂ, ਜਿਨ੍ਹਾਂ ਦੇ ਸਿਰ ਤੇ ਪੱਗਾਂ ਸੀ। ਇੱਕ ਵਾਰੀ ਪ੍ਰਧਾਨ ਮੰਤਰੀ ਜੀ ਦੇ ਮੂੰਹੋਂ, ਉਧਰ ਬਿੱਟੂ ਵੀ ਸਾਡੇ ਨਾਲ ਹੀ ਹੁੰਦਾ ਸੀ, ਅਸੀਂ ਕਹਿੰਦੇ ਆ ਇੱਕ ਵਾਰੀ ਉਹਨਾਂ ਦੀ ਜਦੋਂ ਅਸੀਂ ਅਫਸੋਸ ਪ੍ਰਗਟ ਕਰਦੇ ਆ, ਅਸੀਂ ਜਦੋਂ ਪਾਰਲੀਮੈਂਟ ਸ਼ੁਰੂ ਹੁੰਦਾ ਦੋ ਮਿੰਟ ਵਾਸਤੇ ਮੌਨ ਰੱਖਦੇ ਜਿਹੜੇ ਜਿਹੜੀਆਂ ਆਤਮਾ ਇਹੋ ਜਿਹੀ ਇਸ ਲੈਵਲ ਤੇ ਜਿਹਨਾਂ ਸ਼ਹਾਦਤਾਂ ਹੁੰਦੀਆਂ ਨੇ, ਉਹਨਾਂ ਲੋਕਾਂ ਨੇ ਐਗਰੀਕਲਚਰ ਕਿਸਾਨੀ ਬਚਾਉਣ ਲਈ ਸੱਤ ਸੌ ਜਿਹੇ ਚੋਂ ਮੇਰਾ ਖਿਆਲ ਨੜਿੰਨਵੇਂ ਪਰਸੈਂਟ ਸਿੱਖ ਸੀ ਜਿਨ੍ਹਾਂ ਸਿਰ ਤੇ ਦਸਤਾਰਾਂ ਸੀ, ਉਹ ਮਰ ਗਏ ਉੱਥੇ। ਤੇ ਮੋਦੀ ਸਾਹਿਬ ਤੁਹਾਡੀ ਜ਼ਬਾਨ ਨਹੀਂ ਖੁੱਲੀ, ਕਿਸੇ ਲੀਡਰ ਦੀ ਨਹੀਂ ਖੁੱਲੀ ਪੰਜਾਬ ਵਾਲਿਆਂ ਦੀ, ਕਿਤੇ ਬੀਜੇਪੀ ਦੇ ਲੀਡਰ ਦੀ ਨਹੀਂ ਖੁੱਲੀ। ਔਰ ਮੈਂ ਕਹਿਣਾ ਚਾਹੁੰਦਾ ਇਹ ਇਹਦੇ ਨਾਲੋਂ ਇਸ ਵੇਲੇ ਭਾਰਤ ਨੂੰ ਦੱਸੋ ਕਿ ਭਾਰਤ ਨਾਲ ਭਾਰਤੀ ਜਨਤਾ ਪਾਰਟੀ ਗੱਦਾਰੀ ਕਿਉਂ ਕਰ ਰਹੀ ਹੈ, ਸਾਡੇ ਕਿਸਾਨਾਂ ਨਾਲ ਗੱਦਾਰੀ ਕਿਉਂ ਕਰ ਰਹੀ ਹੈ, ਸਾਡੇ ਤੇ ਅਮਰੀਕਾ ਨੂੰ ਕਿਉਂ ਵੇਚੇ ਜਾ ਰਹੇ ਆ, ਸਾਡੇ ਚਾਈਨਾ ਨੂੰ ਕਿਉਂ ਵੇਚ ਕੇ ਚਾਈਨਾ ਨੂੰ ਕਿਉਂ ਕਬਜ਼ਾ ਕਰਨ ਦਿੱਤਾ ਜਾ ਰਿਹਾ। ਇਹ ਗੱਦਾਰੀਆਂ ਦੀ ਲੰਮੀ ਲਿਸਟ ਜਿਹੜੀ ਇੰਡੀਆ ਦੇ ਨਾਲ ਹੋ ਰਹੀ ਹੈ, ਉਹਦੇ ਤੇ ਜਵਾਬ ਦਿਓ। ਬਿੱਟੂ ਹੁਣੀ ਕਿੰਨੇ ਕੁ ਸਿੱਖ ਨੇ ਇਹ ਪੰਜਾਬ ਵਾਲਿਆਂ ਨੂੰ ਜ਼ਿਆਦਾ ਪਤਾ। ਜੇ ਕੋਈ ਮੁਸ਼ਕਲ ਹੁੰਦੀ ਤਾਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਹੈਗੇ, ਉਹਨਾਂ ਆਪੇ ਗੱਲ ਕਰ ਲੈਣੀ। ਤੁਹਾਨੂੰ ਸਿੱਖਾਂ ਦਾ ਮੋਹਰੀ ਬਣਨ ਦੀ ਆਪਣੀ ਜਿਹੜੀ ਐਕਟਿੰਗ ਉਹ ਨਾ ਕਰੋ। ਆਰਐਸਐਸ ਕਿੰਨੀ ਕੁ ਸਿੱਖਾਂ ਦਾ ਭਲਾ ਕਰਨ ਵਾਲੀ ਹੈ ਇਹ ਸਾਰਿਆਂ ਨੂੰ ਪਤਾ।
ਠੀਕ, thank you.